ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਆਯੁਰਵੈਦ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਮਲਾ, ਤੁਲਸੀ ਤੇ ਗਲੋ ਜੂਸ। ਜਿਵੇਂ ਨਾਂ ਤੋਂ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਆਮਲਾ ਵੀ ਪਾਇਆ ਹੋਇਆ ਤੇ ਤੁਲਸੀ ਵੀ ਪਾਈ ਵੀ ਆ ਤੇ ਨਾਲ ਪਾਈ ਵੀ ਆ ਗਲੋ। ਜਿਹੜਾ ਆਮਲਾ ਹੁੰਦਾ ਵਾ, ਤੁਹਾਨੂੰ ਪਤਾ ਹੀ ਆ ਵੀ ਇਮਿਊਨਿਟੀ ਵਾਸਤੇ, ਬਿਮਾਰੀਆਂ ਨਾਲ ਲੜਨ ਵਾਸਤੇ ਸਰੀਰ ਦੀ ਸਮਰੱਥਾ ਨੂੰ ਵਧਾਉਂਦਾ ਵਾ। ਤੇ ਜਿਹੜੀ ਤੁਲਸੀ ਹੁੰਦੀ ਆ, ਇਹ ਤਾਂ ਆਪਣੇ ਪੁਰਾਣੇ ਗ੍ਰੰਥਾਂ ਦੇ ਵਿੱਚ, ਆਯੁਰਵੈਦ ਵਿੱਚ, ਹੋਰ ਧਾਰਮਿਕ ਗ੍ਰੰਥਾਂ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਵਾ। ਤੇ ਘਰਾਂ ਦੇ ਵਿੱਚ ਤੁਲਸੀ ਦੀ ਪੂਜਾ ਵੀ ਕੀਤੀ ਜਾਂਦੀ ਆ। ਪੂਜਾ ਕਰਨ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਚੀਜ਼ ਤੋਂ ਆਪਾਂ ਨੂੰ ਕੋਈ ਫਾਇਦਾ ਮਿਲਦਾ ਹੋਵੇ ਜਾਂ ਆਪਾਂ ਨੂੰ ਕਿਸੇ ਚੀਜ਼ ਤੋਂ ਡਰ ਲੱਗਦਾ ਹੋਵੇ। ਤੇ ਇਹਦੇ ਵਿੱਚ ਤੁਲਸੀ ਹੈ ਜਿਹੜੀ, ਆਪਾਂ ਤੁਲਸੀ ਦੀ ਗੱਲ ਕਰਦੇ ਹਾਂ, ਤੁਲਸੀ ਇੱਕ ਇਹੋ ਜਿਹਾ ਬੂਟਾ ਵਾ ਜਿਹੜਾ ਕਿ ਸਾਰੀਆਂ ਔਸ਼ਧੀਆਂ ਦਾ, ਸਾਰੀਆਂ ਦਵਾਈਆਂ ਦਾ ਮੰਨਿਆ ਪਰਮੰਨਿਆ ਵਿਆ ਸਿਰੇ ਦਾ ਬੂਟਾ ਵਾ। ਤਾਂ ਹੀ ਇਹਦੀ ਪੁਰਾਣਕ ਜਿਹੜੇ ਗ੍ਰੰਥ ਸੀਗੇ ਆਪਣੇ ਆਯੁਰਵੈਦ ਜਾਂ ਕੋਈ ਵੀ ਗ੍ਰੰਥ ਸੀ, ਚਾਹੇ ਧਾਰਮਿਕ ਗ੍ਰੰਥ ਸੀ ਰਿਗਵੈਦ ਵਰਗੇ, ਉਹਦੇ ਵਿੱਚ ਵੀ ਇਹਦਾ ਤੁਲਸੀ ਦਾ ਜ਼ਿਕਰ ਮਿਲਦਾ ਵਾ। ਤੁਲਸੀ ਇੱਕ ਐਂਟੀਬਾਇਓਟਿਕ ਕਹਿ ਲਈਏ, ਐਂਟੀ ਅਲਰਜਿਕ ਕਹਿ ਲਈਏ, ਸਾਰੇ ਗੁਣ ਆ ਜਿਹੜੇ ਤੁਲਸੀ ਦੇ ਵਿੱਚ ਮਿਲ ਜਾਂਦੇ ਆ। ਜਿੰਨਾ ਮਰਜ਼ੀ ਪੁਰਾਣਾ ਬੁਖਾਰ ਹੋਵੇ, ਟਾਈਫਾਇਡ ਹੋਵੇ ਵਿਗੜਿਆ ਹੋਇਆ, ਜਾਂ ਕੋਈ ਸਰੀਰ ਦੇ ਵਿੱਚ ਹੋਰ ਅਲਰਜੀ ਹੋਵੇ, ਇੱਥੋਂ ਤੱਕ ਕਿ ਕੈਂਸਰ ਵਾਲੀਆਂ ਦਵਾਈਆਂ ਦੇ ਵਿੱਚ ਵੀ ਤੁਲਸੀ ਦਾ ਜਿਹੜੀ ਮਾਤਰਾ ਪਾਈ ਜਾਂਦੀ ਆ। ਤੁਲਸੀ ਦੇ ਦੋ ਚਾਰ ਪੱਤੇ ਜੇ ਤੁਸੀਂ ਰੋਜ਼ ਸੇਵਨ ਕਰਦੇ ਹੋ ਤਾਂ ਵੀ ਤੁਹਾਨੂੰ ਜਿਹੜੀਆਂ ਭਿਆਨਕ ਬਿਮਾਰੀਆਂ ਉਹ ਲੱਗਣ ਦਾ ਡਰ ਨਹੀਂ ਰਹਿੰਦਾ। ਤੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਤੁਹਾਨੂੰ ਸਾਰਿਆਂ ਨੂੰ ਕਹਾਵਤਾਂ ਦਾ ਵੀ ਪਤਾ ਹੀ ਹੈ ਵੀ ਔਲਾ ਇੱਕ ਬਹੁਤ ਵਧੀਆ ਚੀਜ਼ ਆ। ਤੇ ਨਾਲ ਇਹਨਾਂ ਨੇ ਇੱਕ ਇਹਦੇ ਵਿੱਚ ਗਲੋ ਪਾਤੀ। ਗਲੋ ਦੀ ਬੂਟੀ ਤੁਸੀਂ ਦੇਖੀ ਹੋਊ, ਆਮ ਹੀ ਘਰਾਂ ਦੇ ਵਿੱਚ ਗੇਟਾਂ ਦੇ ਉੱਤੇ ਜਾਂ ਖਾਲੀ ਥਾਵਾਂ ਦੇ ਉੱਤੇ ਹੋ ਜਾਂਦੀ ਹੈ ਗਲੋ ਦੀ ਬੂਟੀ। ਤੇ ਗਲੋ ਵੀ ਇੱਕ ਬਹੁਤ ਵਧੀਆ ਆਯੁਰਵੈਦਿਕ ਦੇ ਵਿੱਚ ਦਵਾਈ ਆ, ਜਿਹਦੇ ਨਾਲ ਚਿਹਰੇ ਉੱਤੇ, ਜਿਵੇਂ ਗਲੋ ਦਾ ਨਾਂ ਹੀ ਗਲੋ ਆ, ਉਹਦੇ ਨਾਲ ਗਲੋ ਵੀ ਆਉਣ ਲੱਗ ਜਾਂਦਾ, ਚਿਹਰੇ ਉੱਤੇ ਨਿਖਾਰ ਵੀ ਆਉਣ ਲੱਗ ਜਾਂਦਾ, ਖੂਨ ਵੀ ਸਾਫ਼ ਕਰਦੀ ਆ ਇਹ। ਤੇ ਬੁਖਾਰ ਦੇ ਜਿਹੜੇ ਸੈੱਲ ਘਟਦੇ ਹੁੰਦੇ ਬੁਖਾਰ ਹੋਣ ਤੇ, ਉਹਨਾਂ ਨੂੰ ਵੀ ਪੂਰਾ ਕਰਦੀ ਆ ਗਲੋ ਜਿਹੜੀ ਹੁੰਦੀ ਆ।
ਕਹਿੰਦੇ ਹੁੰਦੇ ਆ ਕਿ ਵੀ ਤੁਲਸੀ ਤੇ ਗਲੋ ਦਾ ਕਾੜ੍ਹਾ ਬਣਾ ਕੇ ਘਰੇ ਤੁਸੀਂ ਜਾਂ ਵਿੱਚ ਐਲੋਵੇਰਾ ਪਾ ਲਓ ਤੇ ਉਹ ਪੀਓ, ਤਾਂ ਤੁਹਾਡੇ ਜਿਹੜੇ ਸੈੱਲ ਆ ਉਹ ਪੂਰੇ ਹੋ ਜਾਂਦੇ ਆ। ਹੁਣ ਅੱਜ ਕੱਲ੍ਹ ਜਿਹੜਾ ਯੁੱਗ ਆ, ਇਹਦੇ ਵਿੱਚ ਕਿਸੇ ਬੰਦੇ ਕੋਲ ਟਾਈਮ ਨਹੀਂ ਹੈਗਾ ਵੀ ਉਹ ਆਪਦੇ ਸਰੀਰ ਦੀ ਖਾਤਰ ਇਹ ਜੜੀਆਂ ਬੂਟੀਆਂ ਜਿਹੜੀਆਂ ਹੁੰਦੀਆਂ ਕਿਤੋਂ ਲੱਭੇ ਤੇ ਉਹਨਾਂ ਦਾ ਕਾੜ੍ਹਾ ਬਣਾਵੇ ਤੇ ਫੇਰ ਉਹ ਪੀਵੇ, ਕਿਉਂਕਿ ਸਵੇਰੇ ਸਵੇਰੇ ਕੰਮਾਂ ਕਾਰਾਂ 'ਤੇ ਜਾਣ ਦੀ ਕਾਹਲ ਹੁੰਦੀ ਆ। ਡਿਊਟੀ ਵਾਲੇ ਬੰਦੇ ਆ ਜਿਹੜੇ, ਚਾਹੇ ਟੀਚਰ ਆ, ਚਾਹੇ ਕੋਈ ਹੋਰ ਜੋਬ ਕਰਦੇ ਆ, ਉਹਨਾਂ ਸਾਰਿਆਂ ਨੂੰ ਸਵੇਰੇ ਸਵੇਰੇ ਉੱਠ ਕੇ ਤੇ ਸਵੇਰੇ ਸਵੇਰੇ ਟੈਨਸ਼ਨ ਹੁੰਦੀ ਆ ਡਿਊਟੀ 'ਤੇ ਜਾਣ ਦੀ, ਤੇ ਡਿਊਟੀ ਤੋਂ ਜਦੋਂ ਛੁੱਟੀ ਮਿਲਦੀ ਆ ਤੇ ਉਦੋਂ ਬਾਅਦ 'ਚ ਆਪਦੇ ਮਾੜੇ ਮੋਟੇ ਘਰ ਦੇ ਕੰਮ ਕਰਕੇ ਤੇ ਬੰਦੇ ਨੂੰ ਰੈਸਟ ਵੀ ਕਰਨੀ ਜ਼ਰੂਰੀ ਆ। ਬਿਜੀ ਲਾਈਫ ਹੋ ਗਈ ਆ, ਇੱਥੋਂ ਤੱਕ ਕਿ ਕਈ ਮਾਂ ਪਿਓ ਨੂੰ ਤਾਂ ਬੱਚਿਆਂ ਨੂੰ ਵੀ ਟਾਈਮ ਦੇਣਾ ਔਖਾ ਹੋਇਆ ਪਿਆ ਵਾ, ਤੇ ਆਪਦੇ ਸਰੀਰ ਦੀ ਪਰਵਾਹ ਤਾਂ ਕਿਹਨੇ ਕਰਨੀ ਆ? ਸੋ ਆਪਣੇ ਜਿਹੜੇ ਅਨਮੋਲ ਲਾਈਫ ਵਾਲੇ ਰਜਿੰਦਰ ਸਰ ਆ ਤੇ MD ਆ, ਉਹਨਾਂ ਦੀ ਕੋਸ਼ਿਸ਼ ਦੇ ਨਾਲ ਇਹ ਤਿੰਨੇ ਚੀਜ਼ਾਂ ਦਾ ਸੁਮੇਲ ਆ, ਜਿਹੜਾ ਤਿੰਨੇ ਚੀਜ਼ਾਂ ਦਾ ਜੂਸ ਆ, ਇਹ ਇੱਕ ਬੋਤਲ ਦੇ ਵਿੱਚ ਤਿਆਰ ਕਰਕੇ ਉਹਨਾਂ ਨੇ ਭੇਜਤਾ, ਆਮਲਾ, ਤੁਲਸੀ ਤੇ ਗਲੋ। ਤੇ ਇਹਨਾਂ ਦਾ ਜੂਸ ਆ ਜਿਹੜਾ ਬਹੁਤ ਵਧੀਆ ਰਿਜ਼ਲਟ ਇਹਦੇ ਆ ਰਹੇ ਆ। ਜਿੰਨੇ ਵੀ ਵੀਰਾਂ ਭੈਣਾਂ ਨੇ ਆਪਣੇ ਤੋਂ ਮੰਗਾਇਆ ਇਹ ਆਮਲਾ, ਤੁਲਸੀ ਤੇ ਗਲੋ ਦਾ ਜੂਸ, ਬਹੁਤ ਵਧੀਆ ਨਤੀਜੇ ਉਹਨਾਂ ਨੂੰ ਮਿਲੇ ਆ। ਖਾਸ ਕਰਕੇ ਇਹਦਾ ਕੰਮ ਕੀ ਆ, ਜਿਨ੍ਹਾਂ ਦਾ ਟਾਈਫਾਇਡ ਆ ਜਾਂ ਬੁਖਾਰ ਆ ਜਾਂ ਅੰਦਰ ਰਿਹਾਇਸ਼ ਰਹਿ ਜਾਂਦੀ ਆ, ਕਹਿੰਦੇ ਸਾਡਾ ਸਰੀਰ ਨਿੱਘਾ ਰਹਿੰਦਾ ਵਾ, ਗਰਮ ਰਹਿੰਦਾ, ਬੁਖਾਰ ਥੋੜ੍ਹਾ ਜਿਹਾ ਰਹਿੰਦਾ ਵਾ, ਪਤਾ ਨਹੀਂ ਲੱਗਦਾ, ਪਰ ਸਰੀਰ ਟੁੱਟਿਆ ਰਹਿੰਦਾ, ਇਮਿਊਨਟੀ ਹੈ ਨਹੀਂ ਸਰੀਰ ਦੇ ਵਿੱਚ, ਤੇ ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਆ, ਜਿਵੇਂ ਗਲਾ ਖਰਾਬ ਰਹਿੰਦਾ ਵਾ, ਛਿੱਕਾਂ ਲੱਗੀਆਂ ਰਹਿੰਦੀਆਂ, ਜ਼ੁਕਾਮ ਲੱਗਿਆ ਰਹਿੰਦਾ ਵਾ ਜਾਂ ਖਾਂਸੀ ਲੱਗੀ ਰਹਿੰਦੀ ਆ। ਉਹਦੇ 'ਚ ਕੀ ਹੁੰਦਾ, ਵਿਟਾਮਿਨ ਸੀ ਦੀ ਕਮੀ ਪੈ ਜਾਂਦੀ ਆ। ਵਿਟਾਮਿਨ ਸੀ ਸਾਰਿਆਂ ਨਾਲੋਂ ਵੱਧ ਤੁਹਾਨੂੰ ਪਤਾ ਔਲੇ 'ਚ ਹੁੰਦਾ, ਸੰਤਰੇ 'ਚ ਹੁੰਦਾ ਜਾਂ ਇਮਲੀ 'ਚ ਹੁੰਦਾ, ਖੱਟੀ 'ਚ। ਖੱਟੀਆਂ ਚੀਜ਼ਾਂ ਦੇ ਵਿੱਚ ਜਿਹੜਾ ਵਿਟਾਮਿਨ ਸੀ ਹੁੰਦਾ, ਉਹਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਆ। ਤੇ ਵਿਟਾਮਿਨ ਸੀ ਦੀ ਪੂਰਤੀ ਵਾਸਤੇ ਤੁਸੀਂ ਔਲੇ ਦਾ ਵਧੀਆ ਸੇਵਨ ਆ ਜਿਹੜਾ ਇਸ ਜੂਸ ਦੇ ਵਿੱਚੋਂ ਕਰ ਸਕਦੇ ਹੋ। ਗਲੋ ਤੁਹਾਡੇ ਸੈੱਲ ਨਹੀਂ ਘਟਣ ਦੇਊਗਾ, ਨਿਖਾਰ ਲਿਆਊਗਾ ਚਿਹਰੇ ਦੇ ਉੱਤੇ, ਖੂਨ ਸਾਫ਼ ਰੱਖੂਗੀ। ਤੇ ਤੁਲਸੀ ਆ ਜਿਹੜੀ, ਉਹ ਤਾਂ ਔਸ਼ਧੀ ਹੈ ਇੱਕ, ਜਿਹਦੇ ਗੁਣਾਂ ਦੀ ਵਿਆਖਿਆ ਮੈਂ ਨਹੀਂ ਕਰ ਸਕਦਾ, ਕਿਉਂਕਿ ਗੁਣ ਹੀ ਬਹੁਤ ਆ ਤੁਲਸੀ ਦੇ ਵਿੱਚ, ਤਾਂ ਉਹਦੇ ਤੇ ਗੁਣਾਂ ਦੀ ਆਪਾਂ ਵਿਆਖਿਆ ਕਰਨ ਲੱਗ ਗਏ ਜਾਂ ਗਿਣਤੀ ਕਰਨ ਲੱਗ ਗਏ ਵੀ ਕਿਹੜੇ ਕਿਹੜੇ ਗੁਣ ਆ, ਤਾਂ ਬਹੁਤ ਲੰਮੀ ਵੀਡੀਓ ਬਣ ਜੂਗੀ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਵੀ ਤੁਸੀਂ ਇਹ ਜੂਸ ਆ ਜਿਹੜਾ, ਇਹ ਜ਼ਰੂਰ ਮੰਗਾ ਕੇ ਸੇਵਨ ਕਰੋ। 20 ml ਦੀ ਡੋਜ਼ ਹੁੰਦੀ ਹੈ ਇਹਦੀ ਸਵੇਰੇ ਸ਼ਾਮ ਦੀ, ਤੇ ਤੁਹਾਡੇ ਅੰਦਰ ਜੋ ਵੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਘਟੀ ਵੀ ਆ, ਇਮਿਊਨਟੀ ਘਟੀ ਵੀ ਆ, ਉਹ ਇਸ ਜੂਸ ਨੇ ਹੀ ਪੂਰੀ ਕਰ ਦੇਣੀ ਆ। ਜਿਨ੍ਹਾਂ ਨੂੰ ਤਾਂ ਬੁਖਾਰ ਦੀ ਸ਼ਿਕਾਇਤ ਆ, ਬੁਖਾਰ ਰਹਿੰਦਾ ਵਾ ਅੰਦਰ, ਉਹ ਕਰਨ ਜੂਸ ਦਾ ਇਸਤੇਮਾਲ ਜਿਹੜਾ ਆਮਲਾ ਤੁਲਸੀ ਗਲੋ ਦਾ ਵਾ। ਤੇ ਜਿਹੜੇ ਵੈਸੇ ਹਾਜ਼ਮੇ ਵਾਸਤੇ ਲੈਣਾ ਚਾਹੁੰਦੇ ਆ ਵੀ ਕਬਜ਼ ਵਗੈਰਾ ਵਾਸਤੇ, ਤੇ ਜਾਂ ਕੋਈ ਛੋਟੇ ਮੋਟੇ ਤਕਲੀਫਾਂ ਹੈਗੀਆਂ ਸਰੀਰ ਦੀਆਂ, ਤਾਂ ਉਹ ਆਮਲਾ ਤੁਲਸੀ ਜੂਸ ਵੀ ਇਕੱਲਾ ਵਰਤ ਸਕਦੇ ਆ। ਇਕੱਲਾ ਆਮਲਾ ਤੁਲਸੀ ਜੂਸ ਵੀ ਇਹਦੇ 'ਚ ਆਉਂਦਾ ਆਪਣੇ ਕੋਲੇ ਅਨਮੋਲ ਲਾਈਫ ਦਾ, ਤੇ ਆਮਲਾ ਤੁਲਸੀ ਗਲੋ ਜੂਸ ਵੀ ਆਉਂਦਾ ਵਾ। ਦੋ ਤਰ੍ਹਾਂ ਦੀਆਂ ਮੈਂ ਤੁਹਾਨੂੰ ਬੋਤਲਾਂ ਦਿਖਾਤੀਆਂ ਵਾ। ਤੇ ਜਿਹੜੇ ਵੀਰ ਆ ਕੇ ਲਿਜਾ ਸਕਦੇ, ਉਹ ਆਪਣੇ ਸਟੋਰ ਤੇ ਹਠੂਰ ਆ ਕੇ ਲਿਜਾ ਵੀ ਸਕਦੇ ਆ। ਤੇ ਜੇ ਕਿਸੇ ਨੇ ਕੋਰੀਅਰ ਰਾਹੀਂ ਮੰਗਵਾਉਣਾ ਹੋਇਆ ਤਾਂ ਦਿੱਤੇ ਗਏ ਨੰਬਰ ਤੇ ਆਪਣੇ ਤੇ ਤੁਸੀਂ ਸੰਪਰਕ ਕਰ ਲਿਓ, ਤੇ ਇਹ ਤੁਹਾਡਾ ਕੋਰੀਅਰ ਰਾਹੀਂ ਵੀ ਤੁਹਾਡੇ ਘਰੇ ਪਹੁੰਚਦਾ ਕਰ ਦਿੱਤਾ ਜਾਊਗਾ। ਤੇ ਗੱਲ ਰਹੀ ਰੇਟ ਦੀ, ਤੇ ਜਿਹੜਾ ਇਹ ਆਪਣਾ ਆਮਲਾ ਤੁਲਸੀ ਗਲੋ ਜੂਸ ਆ, ਇਹਦੀ MRP ਹੈਗੀ ਆ ਜੀ 899 ਰੁਪਏ, 900 ਰੁਪਏ ਦਾ ਜੂਸ ਆ ਜਾਣੀ ਕਿ। ਤੇ ਇਹ ਤੁਸੀਂ ਮੰਗਵਾਉਣਾ ਹੋਇਆ ਤਾਂ ਇਹਦਾ ਕੋਰੀਅਰ ਖਰਚਾ ਵਿੱਚ ਹੀ ਐਡਜਸਟ ਕਰ ਦਾਂਗੇ ਆਪਾਂ। ਜੇ ਇੱਕ ਸ਼ੀਸ਼ੀ ਮੰਗਵਾਉਣੀ ਆ, ਦੋ ਸ਼ੀਸ਼ੀਆਂ ਮੰਗਵਾਉਣੀਆਂ, ਤਾਂ ਕੋਈ ਤੁਹਾਡੇ ਤੋਂ ਕੋਰੀਅਰ ਖਰਚਾ ਜਿਹੜਾ ਨਹੀਂ ਲਿਆ ਜਾਊਗਾ। ਤੇ ਇਸ ਤਰ੍ਹਾਂ ਹੀ ਜਿਹੜਾ ਆਮਲਾ ਤੁਲਸੀ ਜੂਸ ਆ ਇਹ ਵਾਲਾ, ਇਹਦੀ MRP ਹੈਗੀ ਆ 600 ਰੁਪਈਆ, 600 ਰੁਪਈਆ MRP ਆ। ਤੇ ਇਹ ਵੀ ਇਸ ਤਰ੍ਹਾਂ ਹੀ ਪਹੁੰਚਦਾ ਕਰ ਦਿੱਤਾ ਜਾਊਗਾ, ਕੋਈ ਤੁਹਾਡੇ ਤੋਂ ਜਿਹੜਾ ਕੋਰੀਅਰ ਦਾ ਖਰਚਾ ਉਹ ਨਹੀਂ ਲਿਆ ਜਾਊਗਾ। ਤੇ ਜਿਨ੍ਹਾਂ ਵੀਰਾਂ ਨੇ ਮੰਗਵਾਉਣਾ ਹੋਇਆ ਇਹ ਜੂਸ, ਤਾਂ ਜ਼ਰੂਰ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ ਆਪਣਾ ਐਡਰੈਸ ਲਿਖ ਕੇ ਭੇਜੋ, ਤੇ ਇਹ ਜੂਸ ਆ ਜਿਹੜਾ 2-3 ਦਿਨਾਂ ਦੇ ਵਿੱਚ ਹੀ ਕੋਰੀਅਰ ਰਾਹੀਂ ਤੁਹਾਡੇ ਘਰੇ ਪਹੁੰਚਦਾ ਹੋ ਜਾਊਗਾ। ਤੰਦਰੁਸਤ ਰਹੋ, ਆਬਾਦ ਰਹੋ, ਖੁਸ਼ ਰਹੋ। ਤੇ ਜਿਹੜੇ ਵੀਰਾਂ ਨੇ ਵੀ ਆਪਣੇ ਨਾਲ ਰਲ ਕੇ ਵੀ ਕੰਮ ਕਰਨਾ, ਕੋਈ ਡਾਕਟਰ ਸਾਹਿਬਾਨ ਆ, ਕੋਈ ਪ੍ਰੈਕਟਿਸ ਕਰਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਜੇ ਉਹ ਚਾਹੁੰਦੇ ਆ ਵੀ ਸਾਡੇ ਨਾਲ ਰਲ ਕੇ ਕੰਮ ਕਰਨਾ ਵਾ ਇਸ ਪ੍ਰੋਡਕਟ ਦੇ ਉੱਤੇ, ਕਿਉਂਕਿ ਪ੍ਰੋਡਕਟ ਦੇ ਉੱਤੇ ਕੰਮ ਕਰਨ ਦਾ ਫਾਇਦਾ ਉਹ 'ਤੇ ਹੁੰਦਾ ਜਿਹਦਾ ਰਿਜ਼ਲਟ ਮਿਲੇ। ਰਿਜ਼ਲਟ ਵਧੀਆ ਮਿਲੂਗਾ ਤਾਂ ਤੁਹਾਡੇ ਨਾਲ ਚਾਰ ਬੰਦੇ। ਚੀਜ਼ ਦਾ ਮਾੜਾ ਆਉਂਦਾ, ਆਪਾਂ ਉਹ ਚੀਜ਼ ਨੂੰ ਵਰਤੀਦਾ ਹੀ ਨਹੀਂ, ਹੋ ਸਕਦੀ ਆ। ਸੋ ਜਿਨ੍ਹਾਂ ਵੀਰਾਂ ਨੇ ਇਹ ਮੰਗਾਉਣਾ ਹੋਇਆ ਜਾਂ ਸਾਡੇ ਨਾਲ ਰਲ ਕੇ ਕੰਮ ਕਰਨਾ ਹੋਇਆ, ਤਾਂ ਉਹ ਜ਼ਰੂਰ ਆਪਣੇ ਨਾਲ WhatsApp number ਤੇ ਜਾਂ ਕਾਲ ਕਰਕੇ ਸੰਪਰਕ ਕਰਨ। ਧੰਨਵਾਦ ਜੀ।